ਪਰ ਕਿਉਂ ਹੈਰੀ, ਕਿਵੇਂ ਆ?
ਵਧੀਆ ਬਾਈ, ਤੁਸੀਂ ਸੁਣਾਓ?
ਠੀਕ, ਕਿਵੇਂ ਖੇਤ ਜੇ ਪਿਆ ਅੱਜ?
ਉਹ ਯਾਰ ਹਵਾ ਚੱਲਦੀ ਸੀ, ਮੈਂ ਕਿਹਾ ਚੱਲ ਘੰਟਾ ਖੇਤ ਲੈ ਆਈਏ ਕਿ ਨਹੀਂ, ਘਰੇ ਤਾਂ ਭੈਣ ਚੋ ਏਸੀਆਂ ਦੀ ਹਵਾ।
ਅੱਛਾ, ਬੜੇ ਟੈਟੂ ਟੂਟੂ ਛਪਾਏ ਆ।
ਸਪਾਲੇ ਯਾਰ ਬਾਈ, ਦੇਖ ਲਓ ਕਿਹਦਾ ਸਪਾਇਆ ਕਿ ਨਹੀਂ।
ਦੋ ਸੌ ਪਚਾਨਵੇਂ।
ਹਾਂ ਬਾਈ।
ਕੱਟੜ ਫੈਨ ਆ।
ਹੈਗੇ ਆ ਬਾਈ ਫੈਨ ਤਾਂ ਆਪਾਂ ਕਿ ਨਹੀਂ, ਚੰਗੇ ਬੰਦੇ ਦਾ ਫੈਨ ਹੋਣਾ ਚਾਹੀਦਾ ਯਾਰ। ਤੇ ਮਾੜੇ ਤਾਂ ਬਹੁਤ ਫਿਰਦੇ ਨੇ ਬਾਈ।
ਅੱਛਾ। ਹੂੰ, ਪੂਰਾ ਕੱਟੜ ਫੈਨ ਆ ਸਿੱਧੂ ਦਾ।
ਬਾਈ ਯਾਰ ਪੂਰੇ ਬਾਈ ਯਾਰ।
ਤੇ ਪੱਗ ਕਿਹਦੇ ਕਰਕੇ ਬੰਨਣ ਲੱਗਿਆ?
ਪੱਗ ਦਾ ਬਾਈ ਕੱਲੀ ਪੱਗ ਨਹੀਂ ਨਾ ਪੁੱਤ ਤੋਂ ਬਣਦਾ, ਕੇਸ ਵੀ ਰੱਖਿਆ ਬਾਈ।
ਹੂੰ।
ਇਹਦੇ ਕਰਕੇ ਬੰਨਣ ਲੱਗਿਆ ਬਾਈ, ਪਹਿਲਾਂ ਮੇਰੇ ਕੇਸ ਹੁੰਦੇ ਨਹੀਂ ਸੀ।
ਸਿੱਧ- ਸਿੱਧੂ ਮੂਸੇਵਾਲੇ ਦਾ ਕਰਕੇ ਤੂੰ ਪੱਗ ਬੰਨਣ ਲੱਗਿਆ, ਕੇਸ ਰੱਖਿਆ ਸਪੈਸ਼ਲ ਪੱਗ ਬੰਨਣ ਦੇ ਲਈ।
ਹਾਂਜੀ ਬਾਈ। ਉਹਦੀ ਡੈਥ ਤੋਂ ਬਾਅਦ ਰੱਖਿਆ ਬਾਈ, ਨਾਲ ਦੀ ਨਾਲ ਰੱਖ ਲਈ। ਹੁਣ ਯਾਰ ਕਟਾਉਣ ਦਾ, ਕੈਂਚੀ ਲਵਾਉਣ ਦਾ ਵੀ ਉਹ ਨਹੀਂ ਕਰਦਾ ਹੁਣ ਤਾਂ, ਦਾੜੀ ਕਟਾਉਣ ਦਾ ਵੀ ਜੀ ਨਹੀਂ ਕਰਦਾ।
ਇੰਨਾ ਪਿਆਰ ਕਰਦਾ ਸਿੱਧੂ ਨੂੰ।
ਬਾਈ ਹੋ ਹੀ ਜਾਂਦਾ, ਕਿਉਂਕਿ ਬੰਦਾ ਜਾਂ ਹੀਰਾ ਬੰਦਾ ਸੀ ਯਾਰ, ਆਪਾਂ ਇੱਥੇ ਮਾੜਾ ਕਹੀ ਜਾਈਏ ਤਾਂ ਹੀਰਾ ਬੰਦਾ ਸੀ ਯਾਰ।
ਹੂੰ। ਨਹੀਂ ਯਾਰ, ਬਾਕੀ ਠੀਕ ਆ।
ਹੋਰ ਬਾਈ ਕਿ ਨਹੀਂ?
ਹੂੰ, ਸਹੀ ਆ, ਸਹੀ ਸਿੱਖਿਆ ਦੇ ਕੇ ਗਿਆ ਉਹ।
ਬੰਦਾ ਯਾਰ ਬਹੁਤ ਵਧੀਆ ਬੰਦਾ ਸੀ, ਆਪਾਂ ਇੱਥੇ ਮਾੜਾ ਕਿ ਦੁਨੀਆ ਮਾੜਾ ਕਹੀ ਨੇ, ਦੁਨੀਆ ਕਹੀ ਨੇ, ਹੰਕਾਰੀ ਬੰਦਾ, ਪੂਰਾ ਹੰਕਾਰ ਨਹੀਂ ਸੀ ਬੰਦੇ 'ਚ ਭਰਾਵਾ।
ਹੂੰ। ਹੂੰ।
ਆਪਣੇ ਹਿਸਾਬ ਨਾਲ ਤਾਂ ਬਾਕੀ ਦੁਨੀਆ ਜਿ- ਜਿ- ਜਿੰਨੇ ਬੰਦੇ ਨੇ ਉਨੇ ਮੂੰਹ ਨੇ, ਜਿੰਨੀਆਂ ਗੱਲਾਂ ਉਨੇ ਮੂੰਹ ਨੇ ਕਿ ਨਹੀਂ।
ਠੀਕ ਹੈ, ਸਹੀ ਸਹੀ ਗੱਲ ਆ।
ਹੋਰ ਬਸ ਬਾਈ।